Do not cross counter ਵਾਲੀ ਜਗ੍ਹਾ ਤੇ ਲੈ ਕੇ ਆਏ। ਦੇਖੋ, ਜਿੱਥੇ ਐਨਕਾਊਂਟਰ ਹੋਇਆ ਤੇ ਗੋਲੀਆਂ ਦੇ ਨਿਸ਼ਾਨ।
ਸਾਹਿਬ ਦੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਫੜੇ ਆ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜਿਹੜੇ ਰਿਲੇਟਡ ਨੇ। ਔਰ ਇਹ ਅ, ਚਾਰੋਂ ਜਿਹੜੇ ਮੁਲਜ਼ਮ ਨੇ, ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ 'ਚ ਐਕਸਟੋਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਵ ਨੇ, ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ, ਪੁਰਾਣੇ ਮੁਕੱਦਮੇ ਵੀ ਇਹਨਾਂ ਤੇ ਦਰਜ ਹੈ ਕਈ ਦੋਸ਼ੀਆਂ ਤੇ। ਬੇਸਿਕਲੀ ਇਹਨਾਂ ਨੇ ਤਰਨਤਾਰਨ ਏਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟੀਸ਼ਨਰ ਦੇ ਘਰ ਤੇ ਫਾਇਰਿੰਗ ਫੂਰਿੰਗ ਕੀਤੀ ਐਕਸਟੋਰਸ਼ਨ ਦੇ ਮੰਤਵ ਨਾਲ। ਉਸ ਤੋਂ ਬਾਅਦ ਇੱਕ ਐਕਸ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਪਤਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ, ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ, ਉਹ ਵੀ ਦੋਨੋਂ ਕੇਸਿਸ ਸੋਲਵ ਹੋਏ ਨੇ ਇਹਨਾਂ ਵੱਲੋਂ, ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ। ਬੇਸਿਕਲੀ ਇਹ ਬੰਦੇ ਸ਼ਮਸ਼ੇਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਅਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਜਿਹੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ। ਇਸ ਤੋਂ ਇਲਾਵਾ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ, ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ, ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ। ਇਹਨਾਂ ਦੀ ਪਛਾਣ ਗੁਰਵਿੰਦਰ ਏਲੀਅਸ ਹਰਮਨ, ਇਹ ਭਿੱਖੀਵਿੰਡ ਦਾ ਹੈ। ਵਿਸ਼ਾਲ ਜਿਹੜਾ ਹੈਗਾ, ਇਹ ਨਾਨਕਸਰ ਤਰਨਤਾਰਨ ਦੇ ਮੁਹੱਲੇ ਦਾ ਹੈ। ਇੱਕ ਦੂਸਰਾ ਜਿਹੜਾ ਹੈਗਾ ਲੜਕਾ ਭਿੱਖੀਵਿੰਡ ਤਰਨਤਾਰਨ ਦਾ ਹੀ ਹੈ ਉਹ ਵੀ, ਔਰ ਜੋਬਨਦੀਪ, ਇਹ ਭਿੱਖੀਵਿੰਡ ਦੇ ਹੀ ਹੈ। ਜ਼ਿਆਦਾ ਉਸ ਏਰੀਏ ਦੋਨੋਂ ਇਨਵੋਲਵਡ ਸੀਗੇ। ਕੀਦੀ ਜਿਹੜਾ ਵਿਸ਼ਾਲ ਕੀਦੀ ਹੈ, ਦੋ ਵਿਸ਼ਾਲ ਨੇ ਇਹਨਾਂ 'ਚ। ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੁਹੱਲਾ ਨਾਨਕਸਰ ਤਰਨਤਾਰਨ ਵਾਲਾ, ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ, ਇਹਨੂੰ ਬਾਹਰੋਂ ਪੈਸੇ ਆਏ ਸੀਗੇ ਤੇ ਅਕਾਊਂਟ 'ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਾਂ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ। ਇਹ ਤਰਨ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ, ਇੱਕ ਪਿਸਟਲ ਤੀਹ ਬੋਰ, ਸਪਰੇ ਪੇਂਟ can ਉਹਨਾਂ ਦੇ, ਇੱਕ ਮੋਟਰਸਾਈਕਲ ਬਿਨਾਂ ਨੰਬਰੀ।
ਉਹ ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਏਐਸਆਈ, ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ, ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ। ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਤੇ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚੋਂ ਬੰਦਾ ਭੱਜ ਪਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ। ਤਾਂ ਉਹ ਏਐਸਆਈ ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ। ਇੱਕ ਲੜਕਾ ਇੱਥੋਂ ਭੱਜਿਆ, ਆਪਣੇ ਉਹਦੇ ਤੋਂ ਲਿਫਾਫਾ ਵੀ ਗਿਰ ਗਿਆ। ਦੂਜੇ ਨੇ ਫਿਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ, ਜਿਹਦੇ ਨਾਲ ਉਹ ਇੰਜਰਡ ਹੋਇਆ। ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ, ਉਹਨੂੰ ਭੱਜ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ। ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ, ਇੱਕ ਜਿਹੜਾ ਮੇਨ ਹੈ ਗੁਰਵਿੰਦਰ ਹਰ ਏਲੀਅਸ ਹਰਮਨ, ਇਹ ਐਡਮਿਟਡ ਆ ਹਸਪੀਟਲ 'ਚ, ਜੇਰੇ ਇਲਾਜ ਹੈ। ਇਹਦੇ ਨਾਲ ਸਾਡੇ ਜਿਹੜਾ ਤਰਨਤਾਰਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਮੋਡਿਊਲ ਸੀਗਾ, ਉਹ ਸਾਰਾ ਬਸਟ ਕੀਤਾ। ਇਹਨਾਂ ਦੇ ਬਾਕੀ ਨੈਟਵਰਕਸ ਸਾਰੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਤਰਨਤਾਰਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ। ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾ ਰਹੀ।
ਸਰ, ਜਿਹੜਾ ਲਿਫਾਫਾ ਡਿੱਗਾ ਉਹਦੇ ਵਿੱਚ?
ਪੇਂਟ ਦਾ ਉਹ ਸੀਗਾ ਕੈਨ ਜੀ।
ਫਿਰ ਉਹਦਾ ਕੀ ਕੰਮ ਪਿਆ ਲੱਗਦਾ ਕੁਛ ਹੈ?
ਦੇਖੋ, ਬੇਸਿਕਲੀ ਇਹ ਗ੍ਰੈਫਿਟੀ ਦਾ ਕੰਮ ਕਰ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਅਹ, ਜਿਹੜੇ ਬਾਹਰੋਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੋਬਨ ਦੇ ਅਕਾਊਂਟ ਦੇ ਵਿੱਚ ਵੀ ਆਏ ਆ, ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟੋਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਾਰਨ ਦੇ ਏਰੀਏ 'ਚ। ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਭਿੱਖੀਵਿੰਡ ਵਲਟੋਹਾ ਏਰੀਏ 'ਚ ਇਹਨਾਂ ਨੇ, ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ, ਮੁੜ ਕੇ ਬੰਦੇ ਨੂੰ ਐਕਸਟੋਰਸ਼ਨ ਕਾਲ ਆ ਜਾਣੀ। ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਫੋਰਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਕਰਦੇ ਰਹੇ ਆ।
ਸਰ, ਇੱਥੇ ਕਿਸ ਮਨਸ਼ਾ ਤੋਂ ਖੜੇ ਸੀਗੇ ਜਿਵੇਂ?
ਇਹ ਡੈਫੀਨਿਟਲੀ ਕੋਈ ਨਾ ਕੋਈ ਕ੍ਰਾਈਮ ਕਰਨ ਦੇ ਚੱਕਰ 'ਚ ਸੀਗੇ। ਉਹ ਸਾਰੀ ਹੁਣ ਪੁੱਛ ਕੇ ਚੱਲੇਗੀ। ਹੋ ਸਕਦਾ ਕੋਈ ਗ੍ਰੈਫਿਟੀ ਦੁਬਾਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਸ ਸੰਬੰਧ ਦੇ ਵਿੱਚ ਪਹਿਲਾਂ ਸਿਵਲ ਲਾਈਨ 'ਚ ਵੀ ਪੁਲਿਸ ਅ, ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ, ਉਹ ਕੇਸ ਵੀ ਦਰਜ ਹੈ। ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ।
ਹੁਣ ਕਿੰਨੇ ਲੋਕ ਇੰਜਰ ਕਿੰਨੇ ਹੋਏ ਨੇ?
ਇੱਕ ਇੰਜਰਡ ਹੈ ਜੀ, ਤਿੰਨ ਗ੍ਰਿਫਤਾਰ ਨੇ, ਤਿੰਨ ਅ, ਅ, ਜਿਹੜੇ ਅਦਰਵਾਈਜ਼ ਠੀਕ ਨੇ।
ਚਾਰ ਬੰਦੇ ਇੱਥੋਂ ਹੀ ਗ੍ਰਿਫਤਾਰ ਹੋਏ? ਚਾਰਾਂ ਦੀ ਗ੍ਰਿਫਤਾਰੀ ਇੱਥੋਂ ਹੋਈ ਸੀ ਮੌਕੇ ਤੇ?
ਹਾਂਜੀ ਹਾਂਜੀ ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਇਹਨਾਂ ਦੀ ਪੁੱਛਗਿੱਛ ਤੇ ਹੋਈਆਂ ਜੀ।
ਤੇ ਕਿੰਨੀਆਂ ਕੁ ਫਿਰੌਤੀਆਂ ਮੰਗਦੇ ਨੇ?
ਦੇਖੋ, ਉਹ ਸਾਰੀ ਗੱਲ ਤਰਨਤਾਰਨ ਪੁਲਿਸ ਦੀ ਟੀਮ, ਮੈਂ ਤੁਹਾਨੂੰ ਦੱਸਿਆ ਸੀ, ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ, ਉਹ ਵੀ ਨਾਲ ਕਰ ਰਹੇ ਆ, ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ।
ਸਰ, ਜਿਹੜੇ ਸਲੋਗਨ ਲਿਖੇ ਗਏ, ਕਿਹਦੇ ਕਹਿਣ ਤੇ ਲਿਖੇ ਗਏ?
ਉਹ ਤਾਂ ਐਸਐਫਜੇ ਵਾਲੇ ਲਿਖਾਉਂਦੇ ਹੀ ਹੈ ਜੀ, ਆਪਾਂ ਨੂੰ ਪਤਾ ਹੀ ਹੈ।
ਇਹਦੇ ਪਿੱਛੇ ਕੋਈ ਨਾਮ ਸਰ ਸਾਹਮਣੇ ਆਇਆ ਹੋਵੇ?
ਇੰਡੀਆ 'ਚ ਕੋਈ ਨਾਮ ਸਾਹਮਣੇ ਆਇਆ?
ਇੰਡੀਆ ਦਾ ਅਜੇ ਕੋਈ ਨਹੀਂ, ਇੰਡੀਆ ਦੇ ਇਹੀ ਨੇ ਆਪਰੇਟਿਵਸ ਔਰ ਇਹ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ ਔਰ ਅ, ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਲ ਨੇ ਆਪ ਪਹਿਲਾਂ ਵੀ। ਜੋਬਨਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਹੈ ਨਾਲ, ਉਹਦੇ ਅਕਾਊਂਟ ਚੋਂ ਅ, ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ 'ਚ।
ਸਰ, ਘਰੋਂ ਕਿਸ ਤਰ੍ਹਾਂ ਦੇ ਸਰ
ਕੀ ਹਾਲਾਤ ਨੇ?
ਦੇਖੋ, ਇੱਕ ਬਾਰਬਰ ਹੈ ਜਿਹੜਾ ਮੁੰਡਾ ਬਾਰਬਰ ਦਾ ਕੰਮ ਕੰਮ ਕਰਦਾ, ਵਿਸ਼ਾਲ, ਅਨਐਮਪਲੋਇਡ ਹੈ। ਦੋ ਬਾਰਬਰ ਦਾ ਕੰਮ ਕਰਦੇ ਰਾਦਰ, ਤੇ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ।
ਮਤਲਬ ਕਿੰਨੀਆਂ ਗੋਲੀਆਂ ਸਰ ਚੱਲੀਆਂ ਗਈਆਂ ਇੱਥੇ?
ਦੋ ਇਹਨਾਂ ਵੱਲੋਂ ਹੋਈਆਂ, ਦੋ ਫਾਇਰ ਪੁਲਿਸ ਵੱਲੋਂ, ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ, ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ 'ਚ ਲੱਗੀ ਹੈ। Thank you ਜੀ।